ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਗੱਲ ਕਰਾਂਗੇ ਕੈਨੇਡਾ ਦੇ ਸਰੀ ਦੀ। ਸਰੀ ਦੀ ਬੈਂਕ ਡਕੈਤੀ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਉਸ ਸ਼ੱਕੀ ਵਿਅਕਤੀ ਦੀ ਪਹਿਚਾਣ ਕੀਤੀ ਜਾ ਰਹੀ ਹੈ, ਜਿਹੜਾ ਉਹ ਸ਼ੱਕੀ ਵਿਅਕਤੀ ਬੈਂਕ ਦੇ ਵਿੱਚ ਆਉਂਦਾ ਹੈ ਅਤੇ ਗਾਹਕ ਤੋਂ ਪੈਸਿਆਂ ਦੀ ਮੰਗ ਕਰਦਾ ਹੈ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਲਗਾਤਾਰ ਸਰੀ ਪੁਲਿਸ ਇਸ ਸ਼ੱਕੀ ਵਿਅਕਤੀ ਦੀ ਭਾਲ ਕਰ ਰਹੀ ਹੈ ਅਤੇ ਹਰ ਤਰ੍ਹਾਂ ਦੇ ਹੱਥਕੰਡੇ ਵੀ ਅਪਣਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਸ਼ੱਕੀ ਵਿਅਕਤੀ ਨੂੰ ਜਿਹੜਾ ਕਿ ਗ੍ਰਿਫਤਾਰ ਉਹ ਕੀਤਾ ਜਾਵੇ। ਇਸ ਦੇ ਨਾਲ ਹੀ ਸਰੀ ਪੁਲਿਸ ਦੇ ਵੱਲੋਂ ਲੋਕਾਂ ਦੇ ਸਹਿਯੋਗ ਦੀ ਮੰਗ ਕੀਤੀ ਗਈ ਹੈ। ਕੁਝ ਨੰਬਰ ਵੀ ਸਾਂਝੇ ਕੀਤੇ ਗਏ ਤਾਂ ਕਿ ਇਸ ਸ਼ੱਕੀ ਵਿਅਕਤੀ ਦੀ ਜੇਕਰ ਪਹਿਚਾਣ ਹੋ ਜਾਂਦੀ ਹੈ ਤਾਂ ਇਸ ਨੂੰ ਜਿਹੜਾ ਕਿ ਕਾਬੂ ਕੀਤਾ ਜਾਵੇ, ਜਿਹਦੇ ਚੱਲਦੇ ਸਰੀ ਪੁਲਿਸ ਨੇ ਲੋਕਾਂ ਤੋਂ ਸਹਿਯੋਗ ਮੰਗਿਆ। ਉਹਨਾਂ ਦਾ ਕਹਿਣਾ ਕਿ ਜਿਹੜਾ ਵੀ ਇਸ ਸ਼ੱਕੀ ਵਿਅਕਤੀ ਦੀ ਪਹਿਚਾਣ ਦੱਸੇਗਾ, ਇਸ ਬਾਰੇ ਦੱਸੇਗਾ, ਤਾਂ ਉਸ ਦਾ ਨਾਮ ਵੀ ਜਿਹੜਾ ਕਿ ਗੁਪਤ ਉਹ ਰੱਖਿਆ ਜਾਵੇਗਾ। ਜਿਹਦੇ ਚੱਲਦੇ ਹੁਣ ਸਰੀ ਪੁਲਿਸ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਬੜੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਇਸ ਸ਼ੱਕੀ ਵਿਅਕਤੀ ਤੱਕ ਜਲਦ ਤੋਂ ਜਲਦ ਪਹੁੰਚਿਆ ਜਾਵੇ। ਉੱਥੇ ਹੀ ਬੈਂਕ ਦੇ ਵਿੱਚ ਅਧਿਕਾਰੀਆਂ ਦੇ ਵੱਲੋਂ ਵੀ ਬੁਲਾਇਆ ਜਾਂਦਾ, ਉੱਥੇ ਪਹੁੰਚਿਆ ਜਾਂਦਾ, ਜਿਸ ਤੋਂ ਬਾਅਦ ਪਤਾ ਲੱਗਦਾ ਕਿ ਇੱਕ ਸ਼ੱਕੀ ਵਿਅਕਤੀ ਬੈਂਕ ਦੇ ਵਿੱਚ ਦਾਖਲ ਹੋ ਜਾਂਦਾ ਤੇ ਉੱਥੇ ਜਿਹੜੇ ਗਾਹਕ ਖੜੇ ਹੁੰਦੇ ਨੇ, ਜਿਨ੍ਹਾਂ ਨੂੰ ਬੈਂਕ ਦੇ ਵਿੱਚ ਕੰਮ ਹੁੰਦਾ, ਉਹਨਾਂ ਦੇ ਨਾਲ ਜਿਹੜੀ ਕਿ ਵਾਰਤਾਲਾਪ ਕਰਦੇ ਹੋਏ ਮੰਗ ਕਰੀ ਜਾਂਦੀ ਹੈ ਪੈਸਿਆਂ ਦੀ, ਜਿਸ ਤੋਂ ਬਾਅਦ ਸ਼ੱਕ ਹੁੰਦਾ, ਉਸ ਤੋਂ ਬਾਅਦ ਇਹ ਫਰਾਰ ਹੈ ਤੇ ਇਸ ਦੀ ਹੁਣ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਤਾਂ ਲੋਕ ਹੁਣ ਸਰੀ ਪੁਲਿਸ ਦਾ ਸਹਿਯੋਗ ਕਰਨ ਤਾਂ ਕਿ ਜਲਦ ਤੋਂ ਜਲਦ ਇਸ ਸ਼ੱਕੀ ਵਿਅਕਤੀ ਤੱਕ ਪਹੁੰਚਿਆ ਜਾਵੇ।
ਸੋ ਦੱਸ ਦਈਏ ਕਿ ਸਰੀ ਪੁਲਿਸ ਬੈਂਕ ਡਕੈਤੀ ਦੇ ਸ਼ੱਕੀ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਰੀ ਪੁਲਿਸ ਦਾ ਕਹਿਣਾ ਹੈ ਕਿ ਬੈਂਕ ਡਕੈਤੀ ਦੇ ਸ਼ੱਕੀ ਵਿਅਕਤੀ ਦੀ ਪਹਿਚਾਣ ਕਰਨ ਦੇ ਲਈ ਜਨਤਾ ਤੋਂ ਸਹਾਇਤਾ ਵੀ ਮੰਗੀ ਜਾ ਰਹੀ ਹੈ। 137ਵੀਂ ਸਟਰੀਟ ਨੇੜੇ ਜਾਰਜ ਜੰਕਸ਼ਨ ਵਿਖੇ ਇੱਕ ਬੈਂਕ ਦੇ ਵਿੱਚ ਅਧਿਕਾਰੀਆਂ ਨੂੰ ਬੁਲਾਇਆ ਗਿਆ ਸੀ। ਸਟਾਫ ਸਾਰਜੈਂਟ ਲਿੰਡਸੇ ਹਾਊਟਨ ਨੇ ਕਿਹਾ ਕਿ ਇਹ ਰਿਪੋਰਟ ਕੀਤੀ ਗਈ ਸੀ ਕਿ ਇੱਕ ਪੁਰਸ਼ ਸ਼ੱਕੀ ਬੈਂਕ ਦੇ ਵਿੱਚ ਦਾਖਲ ਹੋਇਆ, ਇੱਕ ਗਾਹਕ ਸੇਵਾ ਪ੍ਰਤੀਨਿਧੀ ਕੋਲ ਗਿਆ ਤੇ ਪੈਸੇ ਦੀ ਮੰਗ ਕੀਤੀ ਗਈ ਸੀ। ਸ਼ੱਕੀ ਵਿਅਕਤੀ ਅਣਦੱਸੀ ਰਕਮ ਨਾਲ ਬੈਂਕ ਤੋਂ ਪੈਦਲ ਨਿਕਲਿਆ ਤੇ ਆਖਰੀ ਵਾਰ ਫਰੇਜ਼ਰ ਹਾਈਵੇ ਤੇ ਵੈਲੀ ਬੁਲੇਵਾਰਡ ਪਾਰਕ ਕਰਦੇ ਹੋਏ ਪੈਦਲ ਦੇਖਿਆ ਗਿਆ ਸੀ। ਪੁਲਿਸ ਦਾ ਕਹਿਣਾ ਕਿ ਵਿਆਪਕ ਤਲਾਸ਼ੀ ਤੋਂ ਬਾਅਦ ਉਹ ਸ਼ੱਕੀ ਨੂੰ ਨਹੀਂ ਲੱਭ ਸਕੇ। ਸ਼ੱਕੀ ਨੂੰ ਛੋਟੀ ਦਾੜ੍ਹੀ ਵਾਲਾ ਭਾਰੀ ਸੈੱਟ ਦੱਸਿਆ ਗਿਆ ਹੈ ਅਤੇ ਉਸਨੇ ਸਲੇਟੀ ਰੰਗ ਦੀ ਹੁੱਡੀ, ਚਿੱਟੀ ਪੈਂਟ, ਕਾਲੇ ਜੁੱਤੇ ਤੇ ਧੁੱਪ ਦੀਆਂ ਐਨਕਾਂ ਵੀ ਪਾਈਆਂ ਹੋਈਆਂ ਸੀ। ਜਾਣਕਾਰੀ ਜਾਂ ਵੀਡੀਓ ਫੁਟੇਜ ਵਾਸਤੇ ਇਹਨਾਂ ਦੇ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਤਾਂ ਕਿ ਲੋਕ ਸਹਾਇਤਾ ਕਰਨ ਅਤੇ ਇਸ ਨੰਬਰ ਦੇ ਉੱਤੇ ਕਾਲ ਜਾਂ ਫਿਰ ਮੈਸੇਜ ਕਰਕੇ ਉਹਨਾਂ ਨੂੰ ਜਾਣਕਾਰੀ ਸਾਂਝੀ ਕੀਤੀ ਜਾਵੇ। ਅਤੇ ਨਾਲ ਹੀ ਕਿਹਾ ਗਿਆ ਕਿ ਕੋਈ ਵੀ ਵਿਅਕਤੀ ਜੋ ਇਸ ਵਿਅਕਤੀ ਦੀ ਪਹਿਚਾਣ ਦੱਸੇਗਾ, ਇਸ ਬਾਰੇ ਦੱਸੇਗਾ, ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਤਾਂ ਦੱਸ ਦਈਏ ਕਿ ਇਸ ਦੇ ਚੱਲਦੇ ਹੁਣ ਲਗਾਤਾਰ ਪੁਲਿਸ ਵੱਲੋਂ ਆਪਣੇ ਮੁਹੱਈਏ ਤੇ ਕੰਮ ਕੀਤਾ ਜਾ ਰਿਹਾ ਹੈ।